ਧੰਨਵਾਦੀ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕੀਤਾ ਹੈ, ਯਾਨੀ ਕਿ ਲੋਕਾਂ ਦਾ ਸ਼ੁਕਰਾਨਾ। ਔਰ ਮੈਂ ਅੱਜ ਸੈਂਟਰਲ ਇਲਾਕੇ 'ਚ ਡਾਬਰ ਸਾਹਿਬ ਦੇ ਜਿਹੜੇ ਸਾਡੇ ਸਾਰੇ ਮੇਨ ਵਰਕਰ ਸਨ, ਉਹਨਾਂ ਦਾ ਧੰਨਵਾਦ ਕੀਤਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਵਾਈਜ਼ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਹੈ, ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗੇ ਔਰ ਜਿਨ੍ਹਾਂ ਲੋਕਾਂ ਨੇ ਨਹੀਂ ਵੀ ਵੋਟਾਂ ਪਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੈਂ ਮੈਂਬਰ ਆਫ ਪਾਰਲੀਮੈਂਟ ਪੂਰੇ ਲੁਧਿਆਣੇ ਦਾ ਹੈ, ਪੂਰੇ ਪੰਜਾਬ ਦਾ ਹੈ, ਨਾ ਕਿ ਕੇਵਲ ਕਿਸੇ ਵਿਅਕਤੀ ਵਿਸ਼ੇਸ਼ ਦਾ। ਸੋ ਅੱਜ ਪਹਿਲੀ ਪਲੇਠੀ ਜਿਹੜੀ ਧੰਨਵਾਦੀ ਦੌਰਾ ਹੈ, ਉਹ ਅਸੀਂ ਅੱਜ ਕਰਨ ਵਾਸਤੇ ਆਏ ਹਾਂ ਔਰ ਹੌਲੀ ਹੌਲੀ ਆ ਜਲੰਧਰ ਬਾਈ ਇਲੈਕਸ਼ਨ ਤੋਂ ਬਾਅਦ ਅਸੀਂ ਪੂਰੇ ਲੁਧਿਆਣੇ ਦਾ ਵਾਰਡ ਵਾਈਜ਼ ਜਾ ਕੇ ਡਾਬਰ ਸਾਹਿਬ ਹੁਰਾਂ ਦੇ ਨਾਲ ਅਸੀਂ ਧੰਨਵਾਦੀ ਦੌਰਾ ਕਰਾਂਗੇ। ਸੋ ਇਸ ਕਰਕੇ ਅੱਜ ਮੈਂ ਸੈਂਟਰਲ ਇਸ ਇਲਾਕੇ 'ਚ ਆਇਆ।
ਸਰ, ਜਿਹੜਾ ਇੱਕ ਬੋਰਡ ਦਾ ਵਿਵਾਦ ਕੀਤਾ, ਫੋਟੋ ਕਹਿ ਰਹੇ, ਸੰਜੇ ਜੀ ਕਹਿ ਰਹੇ ਕਿ ਲੱਗੀ ਹੋਈ ਬਾਹਰ, ਉਹਦੇ ਬਾਰੇ ਕੀ ਕਹਿਣਾ?
ਕੌਣ ਕਹਿ ਰਿਹਾ ਸੀ?
ਸੰਜੇ ਜੀ ਕਹਿ ਰਹੇ।
ਸੁਣੋ ਜਨਾਬ, ਬਹੁਤ ਸਾਰੀਆਂ ਹੋਰ ਗੱਲਾਂ ਦੇਸ਼ ਦੀਆਂ ਕਰਨ ਵਾਲੀਆਂ। ਇਹ ਪਰਿਵਾਰਕ ਇੱਕ ਗੱਲ ਹੈ, ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਬਹੁਤ ਵੱਡਾ ਇਸ਼ੂ ਹੈ ਜਿਹਦੇ ਤੇ ਰਾਜਾ ਵੜਿੰਗ ਕੋਈ ਆਪਣੀ ਟਿੱਪਣੀ ਦੇਵੇ।
ਇੱਕ ਰਾਮ ਮੰਦਿਰ ਦੀ ਤੁਸੀਂ ਗੱਲ ਕਰ ਰਹੇ ਸੀ, ਝੰਡੇ ਦੀ, ਤੁਸੀਂ ਭਾਵੁਕ ਵੀ ਹੋ ਗਏ ਸੀਗੇ ਉਸ ਬਾਰੇ।
ਦੇਖੋ, ਭਗਵਾਨ ਰਾਮ ਜੀ ਦੀ ਫੋਟੋ ਲਾ ਕੇ ਝੰਡੇ ਦੀ ਭਗਵਾਨ ਰਾਮ ਜੀ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਹੋਈ ਔਰ ਵਿੱਚੋਂ ਦੋ ਤਿੰਨ ਥਾਵਾਂ ਤੋਂ ਮੈਂ ਚੱਕਣ ਦੀ ਕੋਸ਼ਿਸ਼ ਕੀਤੀ। ਉਹਦਾ ਕਾਰਨ ਸੀ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਭਗਵਾਨ ਜੀ ਦੀ, ਰਾਮ ਜੀ ਦੀ ਉਹ ਬੇਅਦਬੀ ਹੋਈ ਹੈ। ਇਸ ਤਰ੍ਹਾਂ ਝੰਡੇ ਤੇ ਫੋਟੋ ਲਾ ਕੇ ਫਿਰ ਉਹ ਕੂੜੇ ਚੋਂ ਮਿਲੇ, ਤਾਂ ਮੈਂ ਸਮਝਦਾ ਕਿ ਇਸ ਨਾਲ ਸਾਡੇ ਭਗਵਾਨ ਦੀ ਬੇਅਦਬੀ ਹੁੰਦੀ ਹੈ। ਇਹ ਨਹੀਂ ਕਰਨਾ ਚਾਹੀਦਾ ਕੇਵਲ ਕੁਰਸੀ ਹਥਿਆਉਣ ਦੇ ਪਿੱਛੇ। ਔਰ ਅਯੋਧਿਆ ਦੇ ਵਿੱਚ ਚੁਣਾਵ ਹਾਰ ਜਾਣਾ, ਜਿੱਥੇ ਰਾਮ ਜੀ ਦਾ ਮੰਦਿਰ ਬਣਿਆ, ਮੈਂ ਸਮਝਦਾ ਕਿ ਇਹ ਰਾਮ ਭਗਵਾਨ ਜੀ, ਸਾਡੇ ਭਗਵਾਨ ਰਾਮ ਨੇ ਸੁਨੇਹਾ ਦਿੱਤਾ ਹੈ ਸਮੂਹ ਦੇਸ਼ ਵਾਸੀਆਂ ਨੂੰ ਕਿ ਰਾਮ ਜੀ ਕਿਸੇ ਵਿਅਕਤੀ ਵਿਸ਼ੇਸ਼ ਦੇ ਨਹੀਂ ਹੈ, ਰਾਮ ਜੀ ਕਿਸੇ ਪਾਰਟੀ ਦੇ ਨਹੀਂ ਹੈ। ਇਸ ਕਰਕੇ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਦਾ ਪਰਚਮ ਲਹਿਰਾਇਆ, ਝੰਡਾ ਲਹਿਰਾਇਆ। ਸੋ ਇਸ ਤੋਂ ਵੱਡੇ ਸੰਕੇਤ ਨਹੀਂ ਹੋ ਸਕਦੇ। ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸਾਡਾ ਭਾਈਚਾਰਾ ਹੈ, ਜਿਹੜੀ ਭਾਈਚਾਰਕ ਸਾਂਝ ਹੈ, ਬਹੁਤ ਮਾੜੇ ਹਾਲਾਤ ਪੰਜਾਬ ਦੇ ਅੰਦਰ ਰਹੇ, ਲੇਕਿਨ ਪੰਜਾਬ ਦੇ ਲੋਕਾਂ ਨੇ ਆਪਦੀ ਭਾਈਚਾਰਕ ਸਾਂਝ ਨਹੀਂ ਟੁੱਟਣ ਦਿੱਤੀ। ਲੇਕਿਨ ਅੱਜ ਦੀਆਂ ਪਾਰਟੀਆਂ ਸਾਡੇ ਭਾਈਚਾਰੇ ਨੂੰ ਤੋੜਨਾ ਚਾਹੁੰਦੀਆਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜੋ ਹੋ ਗਿਆ, ਬੀਤ ਗਿਆ, ਉਹਨੂੰ ਭੁੱਲ ਜਾਣਾ ਚਾਹੀਦਾ ਹੈ, ਲੇਕਿਨ ਸਾਨੂੰ ਆਪਸ ਵਿੱਚ ਉਹੀ ਪਿਆਰ ਜਿਹੜਾ ਅਸੀਂ ਇੱਕ ਦੂਜੇ ਦਾ ਸਦੀਆਂ ਤੋਂ ਕਰਦੇ ਆਉਣੇ ਆ, ਸਨਮਾਨ ਕਰਦੇ ਆਉਣੇ ਆ। ਸਾਨੂੰ ਉਹ ਭਾਵਨਾ ਰੱਖ ਕੇ ਸਾਡੇ ਪੰਜਾਬ ਨੂੰ ਔਰ ਸਾਡੇ ਦੇਸ਼ ਨੂੰ ਇਕੱਠਾ ਰੱਖਣਾ ਚਾਹੀਦਾ।
ਵਿਰੋਧੀ ਕਹਿ ਰਹੇ ਸੀ ਕਿ ਰਾਜਾ ਵੜਿੰਗ ਜੀ ਇਲੈਕਸ਼ਨ ਤੋਂ ਬਾਅਦ ਮਿਲਣਗੇ ਨਹੀਂ ਇੱਥੇ ਜੇ ਜਿੱਤ ਵੀ ਗਏ।
ਚਲੋ।
ਤੇ ਤੁਹਾਡੇ ਵੱਲੋਂ ਵਾਰ-ਵਾਰ
ਪਰਮਾਤਮਾ ਮੇਰੇ ਵਿਰੋਧੀਆਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਵਿਰੋਧੀ ਨੂੰ ਚੜ੍ਹਦੀ ਕਲਾ ਅਗਰ ਬਖਸ਼ੇਗਾ ਤਾਂ ਫੇਰ ਹੀ ਮੈਂ ਉਹਨਾਂ ਦਾ ਮੁਕਾਬਲਾ ਕਰ ਸਕਾਂਗਾ। ਸੋ ਸੱਚੇ ਪਾਤਸ਼ਾਹ ਵਿਰੋਧੀਆਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਸਾਡੇ ਗੁਰੂ ਨੇ ਕਿਹਾ ਕਿ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਨੀ ਹੈ, ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਸੋ ਆਪੇ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ 'ਚ ਕਿਰਪਾ ਕਰੇਗਾ।
ਵਾਰਡ ਬਾਈ ਵਾਰਡ ਬਾਈ ਵਾਰੀ ਵਾਰੀ ਸਿਰ ਜਾਓਗੇ ਜੀ, ਜਿਵੇਂ ਤੁਸੀਂ ਹੁਣ ਦੱਸਿਆ ਗਿਆ?
100% ਯਾਰ, ਇੱਕ ਵਾਰੀ ਨਹੀਂ ਜਾਊਂਗਾ, ਕਈ ਵਾਰ ਵਾਰਡ ਵਾਈਜ਼ ਜਾਊਂਗਾ, ਇੱਕ ਵਾਰੀ ਨਹੀਂ ਜਾਊਂਗਾ, ਹਰ ਵਰਕਰ ਦੇ ਘਰ ਜਾਊਂਗਾ, ਹਰ ਵਿਅਕਤੀ ਨਾਲ ਮਿਲਾਂਗਾ।
ਇੱਕ ਤੁਸੀਂ ਫੋਨ ਦੀ ਗੱਲ ਕੀਤੀ ਹੈ ਵੀ 50-50 ਬੰਦਿਆਂ ਦੇ ਹਰੇਕ ਏਰੀਏ ਦੇ
ਕਾਰੇ 'ਚ?
ਚਾਰੋਂ ਜ਼ੋਨਾਂ 'ਚੋਂ ਦਫ਼ਤਰ ਇੱਕ ਇੱਕ ਖੋਲੂਗੇ?
ਚਾਰੇ ਜ਼ੋਨਾਂ 'ਚ ਕੋਈ ਦਫ਼ਤਰ ਨਹੀਂ ਹੁੰਦਾ। ਮੈਨੂੰ ਇਹ ਨਹੀਂ ਪਤਾ ਵੀ ਚਾਰ ਜ਼ੋਨ ਕਿਹੜੇ ਆ, ਤੁਸੀਂ ਕਹਤੇ ਨਹੀਂ।
ਰਾਜਾ ਜੀ,
ਚਾਰ ਜ਼ੋਨ ਕਿਵੇਂ ਬਣਾਤੇ ਤੁਸੀਂ? ਆਪਣੀ ਮਰਜ਼ੀ ਨਾਲ ਹੀ ਕੋਈ ਜ਼ੋਨ ਬਣਾ ਦਿੰਦਾ ਹੈ। ਇੱਕ ਦਫ਼ਤਰ ਜ਼ਰੂਰ ਖੋਲਾਂਗੇ ਜਿੱਥੇ ਲੋਕਾਂ ਨੂੰ ਪਤਾ ਹੋਏਗਾ, ਕਿਉਂਕਿ ਸਾਡੇ ਕੰਟੈਸਟਡ ਕੈਂਡੀਡੇਟ ਦੇ ਵੀ ਦਫ਼ਤਰ ਹੈ, ਕੌਂਸਲਰਾਂ ਦਾ ਵੀ ਦਫ਼ਤਰ ਹੈ, ਪਹਿਲਾਂ ਲੋਕ ਉਹਨਾਂ ਕੋਲੇ ਜਾਣਗੇ। ਜਿੱਥੇ ਕੋਈ ਵੱਡਾ ਕੰਮ ਹੋਏਗਾ, ਦਿੱਕਤ ਆਉਂਦੀ, ਪਰੇਸ਼ਾਨੀ ਹੋਏਗੀ, ਤਾਂ ਉੱਥੇ ਇੱਕ ਮੈਂਬਰ ਆਫ ਪਾਰਲੀਮੈਂਟ ਦਾ ਵੀ ਦਫ਼ਤਰ ਹੋਊਗਾ, ਤਾਂ ਜੋ ਲੋਕ ਆਪਦੀ ਸਿੱਧੀ ਗੱਲ, ਅਗਰ ਕੋਈ ਵੱਡੀ ਦਿੱਕਤ ਆ ਗਈ, ਮੈਨੂੰ ਪਹੁੰਚਾ ਸਕਦੇ ਹੋਣ। ਜ਼ਰੂਰ ਖੋਲਾਂਗੇ।
ਜੀ
ਲੋਕਾਂ ਨੂੰ ਨੰਬਰ ਦਿੱਤਾ ਜਾਊਗਾ ਜਿਹੜਾ ਕਹਿੰਦੇ ਨੰਬਰ ਨਹੀਂ ਚੱਕਦੇ?
50-50 ਬੰਦੇ ਇੱਕ ਇੱਕ ਵਾਰਡ ਦੇ ਤੁਹਾਡੇ ਨਾਲ ਕੰਟੈਕਟ ਕਰਨ ਉਹਨਾਂ ਦੀ, ਚਾਹੇ ਦਿਨੇ ਹੋਵੇ।
50 ਨਹੀਂ ਕਿਹਾ, 15 ਮੇਨ ਬੰਦਿਆਂ ਦਾ ਅਸੀਂ ਨੰਬਰ ਨੋਟ ਰੱਖਾਂਗੇ ਔਰ ਕਦੇ ਕਿਸੇ ਨੂੰ ਐਮਰਜੈਂਸੀ ਆਉਂਦੀ ਹੈ ਤੇ ਉਹਦਾ ਨੰਬਰ ਮੇਰੇ ਟੈਲੀਫੋਨ 'ਚ ਜ਼ਰੂਰ ਹੋਣਾ ਚਾਹੀਦਾ ਹੈ।
ਇੱਦਾਂ ਦਾ ਨਹੀਂ ਹੋਊਗਾ ਜਿਵੇਂ ਪਹਿਲੇ ਐਮਪੀ ਸੀਗੇ ਜਿਹੜੇ ਫੋਨ ਨਹੀਂ ਚੱਕਦੇ ਸੀ?
ਹੁਣ ਉਹ ਬੀਤ ਗਿਆ।
ਇਹ ਰਾਜਾ ਵੜਿੰਗ ਹੈ।
ਪਹਿਲੇ ਐਮਪੀ ਦੀ ਗੱਲ ਨਾ ਕਰੋ। ਚਲੋ, ਉਹ ਸਮਾਂ ਪਤਾ ਲੱਗੇਗਾ, ਆਉਣ ਵਾਲਾ ਸਮਾਂ ਕੀ ਕਹਿੰਦਾ। ਲੋਕ ਕਹਿੰਦੇ ਸੀ 1 ਤਰੀਕ ਨੂੰ ਰਾਜਾ ਵੜਿੰਗ ਮਿਲੇਗਾ ਨਹੀਂ, ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਟੈਲੀਫੋਨ ਚੱਕਾਂਗੇ। ਹਾਂਜੀ,
ਇਲੈਕਸ਼ਨ ਆ ਰਹੇ, ਉਹਦੇ ਲਈ ਕੀ ਸੁਨੇਹਾ ਲੋਕਾਂ ਨੂੰ?
ਮੈਂ ਲੋਕਾਂ ਨੂੰ ਕਹੂੰਗਾ ਕਿ ਲੋਕਾਂ ਨੇ ਸੰਕੇਤ ਦਿੱਤੇ ਕਿ ਆਉਣ ਵਾਲਾ ਕੱਲ ਕਾਂਗਰਸ ਪਾਰਟੀ ਦਾ ਹੈ। ਲੋਕਾਂ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਕਮਾਂਡ ਸੰਭਾਲ ਸਕਦੀ ਹੈ, ਜਿਹੜੀ ਪੰਜਾਬ ਨੂੰ ਚਲਾ ਸਕਦੀ ਹੈ। ਉਸੇ ਦਾ ਕਾਰਨ ਰਿਹਾ ਕਿ ਅਸੀਂ 7 ਸੀਟਾਂ ਤੇ ਸਭ ਤੋਂ ਵੱਡਾ ਵੋਟ ਸ਼ੇਅਰ ਕਾਂਗਰਸ ਪਾਰਟੀ ਦਾ ਹੋਇਆ ਔਰ ਮੈਨੂੰ ਲੱਗਦਾ ਕਿ ਸਾਨੂੰ ਪੂਰਾ ਹੁਣ ਤਵੱਜੋ ਦੇ ਕੇ, ਫੋਕਸ ਕਰਕੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈ, ਉਹਦੀ ਲੜਾਈ ਲੜਨੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਕਿਤੇ ਕੋਈ ਮਾੜੇ ਮੋਟੇ ਗੁੱਸੇ ਗਿਲੇ ਆ, ਉਹਨਾਂ ਨੂੰ ਭੁਲਾ ਕੇ ਅਸੀਂ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ।
ਜਿਹੜੀ ਟਿਕਟਾਂ।
ਨੂੰ ਜਾਂ ਸਰਪੰਚਾਂ ਨੂੰ?
ਇਹ ਸਮਾਂ ਦੱਸਾਂਗੇ, ਤੁਹਾਨੂੰ ਦੱਸਣਾ ਨਹੀਂ ਹੈ ਜ਼ਰੂਰੀ।
ਹਾਂਜੀ, ਠੀਕ ਹੈ। ਤੇ ਕੀ ਕਹਿਣਾ ਚਾਹੋਗੇ, ਅੱਜ ਉਹ ਇੰਨਾ ਲੋਕਾਂ ਦਾ ਉਤਸ਼ਾਹ ਆ, ਲੋਕੀ ਇੰਨਾ ਮਿਲਣ ਨੂੰ ਸੈਲਫੀਆਂ ਖਿਚਾ ਰਹੇ ਆ, ਫੋਟੋਆਂ ਖਿਚਾ ਰਹੇ ਆ।
ਦੇਖੋ, ਰਾਜਾ ਵੜਿੰਗ ਸਾਹਿਬ ਲੁਧਿਆਣੇ ਸ਼ਹਿਰ 'ਚ ਲੋਕਾਂ ਨੇ ਕਾਂਗਰਸ ਨੂੰ ਮੈਂਡੇਟ ਦਿੱਤਾ, ਉਹਦਾ ਧੰਨਵਾਦੀ ਦੌਰਾ ਉਹਨਾਂ ਨੇ ਸੈਂਟਰ ਹਲਕੇ ਦੇ ਕੀਤਾ। ਸਾਰੇ ਵਰਕਰਾਂ 'ਚ ਬੜਾ ਭਾਰੀ ਉਤਸ਼ਾਹ ਹੈ ਔਰ ਮੈਂ ਪੂਰਨ ਆਸ ਆ ਤੇ ਆਸਵੰਦ ਹਾਂ ਵੀ 27 ਦੇ ਵਿੱਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੇਗੀ ਤੇ ਅਸੀਂ ਲੁਧਿਆਣੇ 'ਚ ਕਾਂਗਰਸ ਪਾਰਟੀ ਨੂੰ ਬੜੀ ਮਜ਼ਬੂਤੀ ਨਾਲ ਅੱਗੇ ਵਧਾਵਾਂਗੇ।
ਨਹੀਂ, ਰਾਜਾ ਵੜਿੰਗ ਜੀ ਕਹਿ ਰਹੇ ਕਿ ਜਿਵੇਂ ਕਿ ਅੱਜ ਮੈਂ ਰੌਂਡ ਕਰ ਰਿਹਾ ਕਿ ਲੋਕਾਂ ਨੂੰ ਵਧਾਈ ਦੇਣ ਵਾਸਤੇ, ਕਿ ਧੰਨਵਾਦ ਕਰਨ ਵਾਸਤੇ, ਮੈਂ ਗਲੀ ਗਲੀ ਵੀ ਜਾਊਂਗਾ, ਲੋਕਾਂ ਨਾਲ ਹਰੇਕ ਨਾਲ ਮਿਲਾਂਗਾ, ਵਰਕਰ ਨਾਲ।
ਅਸੀਂ ਤਾਂ ਤਿਆਰ ਬੈਠੇ ਹਾਂ ਜੀ। 15-20 ਦਿਨ ਬਾਈ ਇਲੈਕਸ਼ਨ ਆ ਗਈ ਜਲੰਧਰ ਦੀ, ਬਾਈ ਇਲੈਕਸ਼ਨ 'ਚ ਉਹਨਾਂ ਨੇ ਵਾਰਡ ਲੈਵਲ ਤੇ ਆ ਨਾ, ਸਾਡੀ ਤਿਆਰੀ ਆ, ਜਿੱਦਾਂ ਪਾਰਟੀ ਦਾ ਹੁਕਮ ਲੱਗੇਗਾ ਅਸੀਂ ਆਪਣੇ ਕੰਮ ਤੇ ਤੁਰ ਪੈਣਾ।
ਜਿਹੜੇ ਕੌਂਸਲਰ ਦੇ ਸਰਪੰਚਾਂ ਦੇ ਇਲੈਕਸ਼ਨ ਵੀ ਆ ਰਹੇ, ਉਹਦੇ ਵਾਸਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਅਸੀਂ ਤਿਆਰ ਹਾਂ ਇਲੈਕਸ਼ਨ ਲਈ, ਪਰ ਮੇਰਾ ਜਾਤੀ ਮੰਨਣਾ ਵੀ ਇਹ ਸਰਕਾਰ ਇਲੈਕਸ਼ਨ, ਦੇਖੋ ਜੀ, ਅਸੀਂ ਤਿਆਰ ਹਾਂ ਇਲੈਕਸ਼ਨ ਲਈ, ਪਰ ਮੇਰਾ ਜਾਤੀ ਮੰਨਣਾ ਵੀ ਇਹ ਸਰਕਾਰ ਇਲੈਕਸ਼ਨ ਕਰਾਉਂਦੀ ਨਹੀਂ।
ਤੇ ਲੋਕਾਂ ਨੂੰ ਮੈਸੇਜ, ਇਹੋ ਜਿਹੇ ਮੈਸੇਜ ਕਿੱਦਾਂ ਦੇ ਸਕਦੇ ਹੋ ਜਿਵੇਂ ਕਿ ਲੋਕਾਂ ਨੂੰ ਮੋਬਾਈਲ ਨਹੀਂ ਮਿਲਦੇ ਪਏ?
ਅਸੀਂ ਸਾਡਾ ਦੇਖੋ, ਕਾਂਗਰਸ ਪਾਰਟੀ, ਅਸੀਂ ਡੈਮੋਕ੍ਰੇਸੀ 'ਚ ਵਿਸ਼ਵਾਸ ਕਰਦੇ ਹਾਂ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਣਾਏ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹਾਂ ਤੇ ਇਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਨਾ ਤਾਂ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੀ ਹੈ ਤੇ ਨਾ ਸੰਵਿਧਾਨ 'ਚ ਵਿਸ਼ਵਾਸ ਰੱਖਦੀ ਹੈ। ਇਹਨਾਂ ਨੇ ਮੈਨੂੰ ਲੱਗਦਾ ਇਲੈਕਸ਼ਨ ਨਹੀਂ ਕਰਾਉਣੇ। ਜੇ ਅੱਜ ਇਲੈਕਸ਼ਨ ਦੀ ਕਾਲ ਦੇਣ, ਅਸੀਂ ਤਿਆਰ ਹਾਂ।
ਕਰਾਣੀ 500 ਬੰਦੇ ਤੋਂ ਘੱਟ ਨਹੀਂ ਹੋਣੇ ਚਾਹੀਦੇ।
ਦੇਖੋ ਜੀ, ਸਾਡੇ ਸ਼ੋਅ ਪਿਛਲੇ 22 ਸਾਲ ਦੇ ਲਗਾਤਾਰ ਡਾਵਰ ਸਾਹਿਬ ਨੇ ਵੀ ਦੇਖੇ ਨੇ, ਵੜਿੰਗ ਸਾਹਿਬ ਨੇ ਵੀ ਸਾਡੀ ਮੀਟਿੰਗ ਦੇਖੀ ਆ। ਅਸੀਂ ਪੂਰੀ ਤਰ੍ਹਾਂ ਲੋਕਾਂ ਦੇ ਵਿੱਚ ਆ, ਹਰ ਵੇਲੇ ਅਵੇਲੇਬਲ ਆ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਮੇਰਾ ਵਾਰਡ ਨੰਬਰ ਪੁਰਾਣਾ 51, ਇਸ ਹਨੇਰੀ 'ਚ ਵੀ ਸੈਂਟਰ ਹਲਕੇ ਸਾਡਾ ਵਾਰਡ ਆ ਜਿਹੜਾ ਜਿੱਤ ਕੇ ਗਏ ਆ। ਕਾਂਗਰਸ ਪਾਰਟੀ ਸਾਡਾ ਹਲਕਾ ਵਾਰਡ ਜਿੱਤ ਕੇ ਗਈ।
ਫਿਰ ਉਹਨਾਂ ਨੇ ਕਿਹਾ ਕਿਉਂ ਇਹ ਗੱਲ ਕਿੱਦਾਂ ਉਹਨਾਂ ਦੇ?
ਵਰਕਰ ਮੋਬਿਲਾਈਜ਼ ਕਰਨ ਦੀ ਗੱਲ ਹੈ, ਵਰਕਰ ਮੋਬਿਲਾਈਜ਼ ਕਰਨ ਦੀ ਗੱਲ ਹੈ ਵੀ ਵਰਕਰ ਜ਼ਮੀਨ ਤੇ ਆਣ, ਹਵਾਈ ਲੀਡਰੀ ਨਾ ਕਰਨ ਵੀ ਫੋਟੋਆਂ ਬਚਾ ਕੇ ਕੁੜਤੇ ਪਜਾਮੇ ਪਾ ਕੇ ਤੇ ਘਰ ਚਲੇ ਜਾਣ। ਵਰਕਰਾਂ ਨੂੰ ਜ਼ਮੀਨ ਤੇ ਜਾਣ ਦੀ ਗੱਲ ਹੈ, ਉਹ ਮੈਸੇਜ ਸਿਰਫ ਇਹੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਉਹ ਇੰਨਾ ਖੁਸ਼ੀ ਦਾ ਮਾਹੌਲ ਆ ਲੋਕਾਂ 'ਚ?
ਅੱਜ ਦੇਖੋ, ਤੁਸੀਂ ਦੇਖੋ ਜੀ, ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਕਿੰਗ ਪੈਲੇਸ ਦੇ ਵਿੱਚ ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ ਨੂੰ, ਰਾਜਾ ਬਾਈ ਨੂੰ ਲੋਕੀ ਉਹਨਾਂ ਦੀ ਇੱਕ ਇੱਕ ਝਲਕ ਵੇਖਣ ਲਈ ਆਏ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਯੂਥ ਇੱਥੇ ਆਇਆ, ਮਾਵਾਂ ਇੱਥੇ ਆਈਆਂ, ਬਜ਼ੁਰਗ ਇੱਥੇ ਆਏ ਨੇ। ਠੀਕ ਹੈ, ਗਰਮੀ ਕਿੰਨੀ ਸੀ, ਫਿਰ ਵੀ ਤੁਸੀਂ ਦੇਖੋ ਚਾਰੋਂ ਪਾਸੇ ਲੋਕ ਹੀ ਲੋਕ ਸਿਰਫ ਰਾਜੇ ਨੂੰ, ਆਪ ਦੇ ਲੀਡਰ ਨੂੰ ਦੇਖਣ ਆਏ ਨੇ। ਤੇ ਡਾਵਰ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਰਾਜੇ ਬਾਈ ਦੀ ਜਿੱਤ ਦੇ ਵਿੱਚ। ਤੁਸੀਂ ਦੇਖੋ, ਸੈਂਟਰ ਹਲਕਾ ਸਾਰਾ ਰੋਡ ਤੇ ਆਇਆ ਪਿਆ, ਕਿੰਗ ਪੈਲੇਸ ਭਰਿਆ ਪਿਆ, ਆਲੇ ਦੁਆਲੇ ਲੋਕ ਹੀ ਲੋਕ ਨੇ। ਤੇ ਰਾਜਾ ਬਾਈ ਨੇ ਸਭ ਦਾ ਆ ਕੇ ਧੰਨਵਾਦ ਕੀਤਾ, ਆਪਦੇ ਇੱਕ ਇੱਕ ਵਰਕਰ ਦਾ, ਇੱਕ ਇੱਕ ਲੀਡਰ ਦਾ ਆ ਕੇ ਕੋਟ ਐਂਡ ਕੋਟ ਧੰਨਵਾਦ ਕੀਤਾ।
ਤੇ ਕੀ ਕਹਿਣਾ ਚਾਹੋਗੇ ਜੋ ਰਾਜਾ ਵੜਿੰਗ ਜੀ ਨੇ ਕਿਹਾ ਕਿ ਜਿਹੜੇ ਵਲੰਟੀਅਰ ਹੋਣਗੇ, ਜਿਵੇਂ ਉਹਨਾਂ ਟਿਕਟ ਦਿੱਤੀ ਜਾਊਗੀ, ਕਿਤੇ ਸਿਫਾਰਸ਼ੀ ਨਹੀਂ ਦਿੱਤੀ ਜਾਊਗੀ, ਉਹਨਾਂ ਦੇ ਨਾਲ ਬੰਦੇ ਹੋਣੇ ਚਾਹੀਦੇ?
ਇਹ ਤਾਂ ਬਿਲਕੁਲ ਸੱਚ ਗੱਲ ਹੈ ਜੀ। ਜੋ ਬੰਦਾ ਗਰਾਊਂਡ ਲੈਵਲ ਤੇ ਕੰਮ ਕਰੂਗਾ, ਉਹੀ ਜਿੱਤ ਸਕਦਾ ਹੈ। ਹਵਾ ਦੇ ਵਿੱਚ ਖਾਲੀ ਜਿੰਦਾਬਾਦ ਕਰਨ ਨਾਲ ਲੀਡਰ ਨਹੀਂ ਬਣਦਾ, ਠੀਕ ਹੈ? ਤੇ ਲੋਕਾਂ ਨੂੰ ਆਪ ਦੀ ਪਾਵਰ, ਆਪ ਦੀ ਸਟਰੈਂਥ ਦਿਖਾਣੀ ਪੈਣੀ ਹੈ, ਤਾਂ ਹੀ ਉਹ ਟਿਕਟ ਦੇ ਹੱਕਦਾਰ ਹੋਣਗੇ।
ਤੇ ਆਉਣ ਵਾਲੇ ਇਲੈਕਸ਼ਨਾਂ ਤੇ ਕੀ ਕਹਿਣਾ ਚਾਹੋਗੇ?
100% ਸਾਡਾ ਕਾਂਗਰਸ ਪਾਰਟੀ ਦਾ ਮੇਅਰ ਬਣੂਗਾ, ਤੁਸੀਂ ਲਿਖ ਕੇ ਲੈ ਲਿਓ। ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਕੀ, ਹੁਣ ਇੰਡੀਆ ਦੇ ਵਿੱਚ ਆਪ ਦਾ ਪਰਚਮ ਲਹਿਰਾਊਗੀ ਔਰ ਆਉਣ ਵਾਲਾ ਟਾਈਮ ਸਿਰਫ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਵੱਲੋਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕੀਤੇ ਜਾਣਗੇ?
100%, 100% ਪੂਰੇ।